ਹੁਣ ਜਿਹੜੇ ਬੰਦੇ ਗਲਤ ਕੰਮ ਕਰਦੇ, ਪਤਾ ਉਹਨਾਂ ਨੂੰ ਵੀ ਆ ਵੀ ਹਨਾ ਵੀ ਮੇਰੀ ਕੋਠੀ ਪੈਂਦੀ, ਗੱਡੀਆਂ ਚੱਲਣ ਦੀਆਂ, ਲੋਕਾਂ ਦੇ ਪੁੱਤ ਮਰ ਗਏ। ਤੜਫ ਤੜਫ ਕੇ ਪੁੱਤ ਮਰਨ ਡਏ ਪੰਜਾਬ ਦੇ ਨਸ਼ੇ ਨਾਲ। ਕਈ ਭੈਣਾਂ ਦੇ ਸੁਹਾਗ ਘਰ ਵੇਚ ਤੇ ਕਲੇਸ਼ਾਂ ਪੈਣ ਦੀਆਂ, ਜਿਹਦੇ ਤਨ ਤੇ ਬਣਦੀ ਉਹਨੂੰ ਪਤਾ। ਚਲੋ ਨਸ਼ੇ ਕਈ ਤਰ੍ਹਾਂ ਦੇ, ਫੀਮ ਹੈਗੀ, ਪੋਸਤ ਹੈਗਾ, ਇਹਨਾਂ ਨਸ਼ਿਆਂ ਦਾ ਕੋਈ ਬਹੁਤਾ ਨੁਕਸਾਨ ਨਹੀਂ ਜਿੰਨਾ ਚਿੱਟੇ ਨੇ ਕਰਤਾ। ਚਲੋ ਇਹਦੇ ਨਾਲ ਜ਼ਿੰਦਗੀ ਤੇ ਲੋਕ ਜੀਂਦੇ ਸੀ, ਅੱਜ ਇਹ ਚੀਜ਼ ਨੇ ਇੰਨਾ ਕੁ ਤਬਾਹ ਕਰਤਾ। ਮੈਂ ਤਾਂ ਅੰਦਰ ਭਰਦਾ ਹੈ ਕਿ ਜਦੋਂ ਆਪਦੇ ਘਰ 'ਚ ਕਿਤੇ ਇਹ ਚੀਜ਼ ਆਉਂਦੀ ਨਾ, ਆਪਦੇ ਨਾਲ ਜੰਮੇ ਪਲੇ ਜਿਹੜੇ ਤੜਫਦੇ ਹੋਣ, ਫਿਰ ਬੜਾ ਦੁੱਖ ਆਉਂਦਾ। ਤੇ ਬੰਦੇ ਨੂੰ ਅਗਿਆਨ ਹੀ ਚਿੰਬੜਿਆ, ਹੋਰ ਕੀ ਹੈ। ਕਿੰਨੇ ਗੁਰਦੁਆਰੇ ਇੱਕ ਪਿੰਡ 'ਚ ਕਿੰਨੀਆਂ ਕਥਾ ਹੁੰਦੀਆਂ, ਤੇ ਜਿਹੜੇ ਬੰਦੇ ਮੱਥਾ ਵੀ ਟੇਕਦੇ, ਕਿਹੜਾ ਗਿਆਨ ਨਹੀਂ ਹੈਗਾ। ਬਾਬੇ ਕਬੀਰ ਨੇ ਸਾਫ਼ ਕਹਿਤਾ, ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਪਤਾ ਸਭ ਕੁਝ ਹੁੰਦਿਆਂ ਵੀ ਬੰਦਾ ਕਹਿੰਦਾ ਨਹੀਂ, ਇਹ ਵੀ ਪਤਾ ਮੈਂ ਰਹਿਣਾ ਨਹੀਂ, ਜਿਹੜੀ ਮੈਂ ਜਾਇਦਾਦ ਬਣਾਈ ਇਹ ਵੀ ਰਹਿਣੀ ਨਹੀਂ ਹੈ। ਪਰ ਜੀਵਨ ਕਿੱਥੇ ਬਣਨਾ ਹੈ? ਸੰਗਤ ਵਿੱਚ ਆ ਕੇ। ਸੰਗਤ 'ਚ ਟੋਕਰੀ ਢੋ ਕੇ, ਭਾਂਡੇ ਮਾਂਜ ਕੇ, ਵੱਡੇ ਵੱਡੇ ਗੁਨਾਹਗਾਰ ਬਾਬੇ ਨਾਨਕ ਦੇ ਅੱਗੇ ਹੱਥ ਜੋੜ ਗਏ। ਇੱਥੋਂ ਤੱਕ ਗੁਨਾਹਗਾਰ ਸੀ, ਕੌਡੇ ਰਾਖਸ਼ ਵਰਗੇ, ਬੰਦਾ ਹੀ ਟਲ ਜਾਂਦੇ ਸੀ। ਬਾਬੇ ਦੀਆਂ ਦੋ ਗੱਲਾਂ ਬਸ ਇੱਥੇ ਲੱਗੀਆਂ, ਬਾਬਾ ਅੱਜ ਤੋਂ ਬਾਅਦ ਨਹੀਂ ਕਰਾਂਗੇ, ਆਖੋ ਸਤਨਾਮ। ਕਾਹਦੇ ਲਈ ਕਥਾ ਬਣਾਈ ਗਈ, ਕੀਰਤਨ ਬਾਬੇ ਨੇ ਵੀ ਮੇਰੇ ਬੱਚੇ ਬਾਣੀ ਪੜ੍ਹਨ, ਗਲਤੀ ਸਭ ਤੋਂ ਹੁੰਦੀ ਹੈ ਤੇ ਸੁਣ ਕੇ ਭਲਾ ਹੋ ਜੇ ਕਿਸੇ ਦਾ।
ਵਿਖਾਵਣਾ ਈ, ਗੱਲ ਸਮਝ ਲਈ ਜਿਨ੍ਹਾਂ ਗੁਰੂ ਖਾਲਸਾ ਜੀ, ਅਮਾਨ ਉਹਨਾਂ ਜਹਾਨ ਵਿੱਚ ਪਾਵਣਾ ਈ, ਤੇ ਮਾਣ ਉਹਨਾਂ ਜਹਾਨ ਵਿੱਚ ਪਾਵਣਾ ਈ।
ਵਿਰਕ ਸਾਹਿਬ ਜੀ, ਅੱਜ ਬਾਬਾ ਸਰਾਲੀ ਮੱਲ ਜੀ ਦਾ ਇੱਥੇ ਜਿਹੜਾ ਸਾਲਾਨਾ ਜੋੜ ਮੇਲੇ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦਾ ਗੁਰਸਥਾਨ ਹੈ ਪਿੰਡ ਅੱਕੂ ਮਸਤੇ ਕੇ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸਾਲਾਨਾ ਜੋੜ ਮੇਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਬਾਬਾ ਸਹਾਰੀ ਜੀ, ਜਿਨ੍ਹਾਂ ਦੀ ਕਿ ਇੱਕ ਵੱਡੀ ਯਾਦਗਾਰ, ਵੱਡਾ ਗੁਰਦੁਆਰਾ ਸਾਹਿਬ ਪਾਕਿਸਤਾਨ ਨੇੜੇ, ਲਾਹੌਰ ਨੇੜੇ ਕਸੂਰ ਪਿੰਡ ਸਹਾਰੀ ਵਿਖੇ ਬਣਿਆ ਹੋਇਆ ਸੀ, ਉੱਥੋਂ ਵੱਡੀ ਯਾਦਗਾਰ ਲਿਆ ਕੇ ਇਸ ਨਗਰ ਦੇ ਵਿੱਚ ਪੂਰੇ ਪੰਜਾਬ ਕੀ ਹਿੰਦੁਸਤਾਨ 'ਚ ਬੈਠੀਆਂ ਸਿੱਖ ਸੰਗਤਾਂ ਨੇ ਇਹ ਗੁਰਸਥਾਨ ਬਣਾਇਆ ਹੈ। ਔਰ ਹਰ ਸਾਲ ਇੱਕ ਹਾੜ ਨੂੰ ਇੱਥੇ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਧਾਰਮਿਕ ਦੀਵਾਨ ਸਜਦੇ ਆ। ਕੱਲ੍ਹ ਵੀ ਰਾਤ ਜਿਹੜੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਔਰ ਕਥਾਵਾਚਕ ਸਾਹਿਬਾਨ ਪਹੁੰਚੇ। ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜੇ ਆ, ਜਿਸ ਵਿੱਚ ਪ੍ਰਸਿੱਧ ਕਥਾਵਾਚਕ, ਢਾਡੀ, ਰਾਗੀ, ਕਵੀਸ਼ਰ ਸਾਹਿਬਾਨ ਹਾਜ਼ਰੀਆਂ ਭਰ ਰਹੇ ਆ ਤੇ ਸ਼ਾਮ ਨੂੰ ਜਿਹੜੇ ਕਬੱਡੀ ਦੇ ਮੈਚ ਹੋਣੇ ਆ। ਬਹੁਤ ਵੱਡੀ ਗਿਣਤੀ 'ਚ ਗੁਰੂ ਸਿੱਖ ਸੰਗਤਾਂ ਜਿਹੜੀਆਂ ਕਿ ਹਰ ਸਾਲ ਹਾਜ਼ਰੀ ਲਗਾਉਂਦੀਆਂ। ਇਸ ਸਾਲ ਵੀ ਬਹੁਤ ਵੱਡਾ ਸੰਗਤਾਂ ਦਾ ਇਕੱਠ ਹੋਇਆ ਹੈ। ਸਾਰੀ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ ਕਿ ਤੁਸੀਂ ਸਾਡੇ ਨਿੱਕੇ ਜਿਹੇ ਉਪਰਾਲੇ ਨੂੰ ਵੱਡਾ ਮਾਣ ਸਤਿਕਾਰ ਬਖਸ਼ਦੇ ਹੋ। ਸੋ ਅੱਜ ਦਾ ਜੋੜ ਮੇਲਾ ਜਿਹੜਾ ਹੈ, ਇਹ ਇੱਕ ਇਤਿਹਾਸਕ ਜੋੜ ਮੇਲਾ ਹੈ, ਜਿਹਦੇ ਵਿੱਚ ਗੁਰੂ ਸਿੱਖ ਸੰਗਤਾਂ ਨੂੰ ਗੁਰ ਸਿਧਾਂਤ ਨਾਲ ਜੋੜਨ ਵਾਸਤੇ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਂਦੇ ਆ।
ਧੰਨਵਾਦ ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦਾ ਜੋੜ ਮੇਲਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ ਹੈ ਤੇ ਮਨਾਇਆ ਜਾ ਵੀ ਰਿਹਾ, ਅੱਜ ਚੱਲ ਰਿਹਾ ਹੈ। ਬਹੁਤ ਹੀ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਹੈ ਸੰਗਤਾਂ ਨੇ, ਦੂਰ ਦੁਰਾਡਿਓਂ, ਰਾਜਸਥਾਨ ਤੋਂ, ਹਰ ਜ਼ਿਲ੍ਹੇ ਦੇ ਵਿੱਚੋਂ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਇਲਾਕੇ ਦੀਆਂ ਸੰਗਤਾਂ ਵੀ ਬੜਾ ਬਾਬਾ ਜੀ ਦੇ ਦਰ ਤੇ ਆਉਂਦੀਆਂ ਤੇ ਸ਼ਰਧਾ ਪੂਰੀਆਂ ਹੁੰਦੀਆਂ ਨੇ। ਬਾਕੀ ਸਾਰੀਆਂ ਸੰਗਤਾਂ ਦਾ ਧੰਨਵਾਦ ਆ ਜੀ ਬਹੁਤ। ਜਿਹੜੀਆਂ ਸੰਗਤਾਂ ਬਾਹਰੋਂ ਆਣ ਕੇ ਛਬੀਲਾਂ ਲਾਉਂਦੀਆਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜਿਹੜੇ ਲੰਗਰ ਚਾਹ ਪਕੌੜਿਆਂ ਦੇ ਲਾਉਂਦੇ, ਇੱਕ ਸੰਗਤਾਂ ਲਾਉਂਦੀਆਂ, ਉਹਨਾਂ ਦਾ ਵੀ ਧੰਨਵਾਦ ਹੈ। ਬੜੀਆਂ ਹੀ ਮਤਲਬ ਸੰਗਤਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ, ਇਹ ਕਹਿ ਨਹੀਂ ਸਕਦੇ ਕਿੰਨੇ ਲੰਗਰ ਲਾਉਂਦੇ ਆ। ਬਹੁਤ ਹੀ ਸਾਰੀਆਂ ਦਾ ਪ੍ਰਬੰਧਕ ਕਮੇਟੀ ਵੱਲੋਂ, ਅੱਕੂ ਮਸਤੇ ਵੱਲੋਂ, ਬਾਬਾ ਸਹਾਰੀ ਮੱਲ ਵੱਲੋਂ ਬਹੁਤ ਬਹੁਤ ਧੰਨਵਾਦ। ਆਈਆਂ ਸੰਗਤਾਂ ਦਾ ਵੀ ਸਾਰੀਆਂ ਦਾ ਧੰਨਵਾਦ, ਜੋ ਜੋੜ ਮੇਲੇ ਵਿੱਚ ਆਣ ਕੇ ਸਾਰੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਤੇ ਬਾਬਾ ਜੀ ਦੇ ਦਰਬਾਰ ਦੇ ਨਤਮਸਤਕ ਹੋ ਕੇ ਆਪਦਾ ਮਨੋਕਾਮਨਾ ਪੂਰੀਆਂ ਕਰਾਉਂਦੀਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।